ਅੱਲਾਹ ਹੂ ਦੀ ਧੁਨ ਅਲਾਪਦਿਆਂ ਅਲਾਪਦਿਆਂ ਇੱਕ ਦਿਨ ਸ਼ੇਖ ਸਾਦੀ ਦੇ ਅੰਦਰ ਭੁੱਖ ਪੈਦਾ ਹੋ ਗਈ। ਮੈਂ ਫਿਰ ਅਰਜ਼ ਕਰਾਂ, ਵਾਹਿਗੁਰੂ ਵਾਹਿਗੁਰੂ ਜਪਦਿਆਂ ਜਪਦਿਆਂ ਜਿਸ ਦਿਨ ਭੁੱਖ ਪੈਦਾ ਹੋ ਗਈ ਤਾਂ ਸਮਝ ਲਓ ਜਪਣਾ ਸਫਲ ਹੋ ਗਿਆ। ਕਥਾ ਕੀਰਤਨ ਸੁਣਦਿਆਂ ਸੁਣਦਿਆਂ ਜਿਸ ਦਿਨ ਪ੍ਰਭੂ ਨਾਮ ਦੀ ਪਿਆਸ ਪੈਦਾ ਹੋ ਗਈ, ਸਤਸੰਗ ਕੀਤਾ ਸਫਲ ਹੋ ਗਿਆ। ਜਿੰਨੇ ਚਿਰ ਤੱਕ ਅੰਦਰ ਭੁੱਖ ਨਹੀਂ ਪੈਦਾ ਹੋਈ, ਪਿਆਸ ਨਹੀਂ ਪੈਦਾ ਹੋਈ, ਸਮਝ ਲੈਣਾ ਅਜੇ ਤੱਕ ਕੁਝ ਰੋਗ ਹਨ। ਭੋਜਨ ਦੀ ਭੁੱਖ ਨਹੀਂ ਲੱਗਦੀ ਪਈ, ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ ਲੈਂਦੇ ਪਏ, ਰੋਟੀ ਦੀ ਭੁੱਖ ਨਹੀਂ ਲੱਗਦੀ ਪਈ, ਤਨ ਰੋਗੀ ਹੈ। ਰੋਜ਼ ਸਤਸੰਗ ਪਏ ਕਰਦੇ ਹਾਂ, ਬਾਣੀ ਪਏ ਪੜ੍ਹਦੇ ਹਾਂ, ਕਥਾ ਕੀਰਤਨ ਪਏ ਸੁਣਦੇ ਹਾਂ, ਅੰਦਰ ਭੁੱਖ ਨਹੀਂ ਪੈਦਾ ਹੁੰਦੀ, ਪ੍ਰਭੂ ਦੇ ਮਿਲਾਪ ਦੀ ਪਿਆਸ ਤੜਪ ਨਹੀਂ ਪੈਦਾ ਹੁੰਦੀ, ਤਾਂ ਸਮਝ ਲਓ ਅਜੇ ਪੂਰਨ ਤੰਦਰੁਸਤੀ ਨਸੀਬ ਨਹੀਂ ਹੋਈ। ਨਮਾਜ਼ ਪੜ੍ਹਦਿਆਂ ਪੜ੍ਹਦਿਆਂ, ਅੱਲਾਹ ਹੂ ਦੀ ਰਟਨ ਕਰਦਿਆਂ ਕਰਦਿਆਂ ਅੱਜ ਸ਼ੇਖ ਸਾਦੀ ਦੇ ਅੰਦਰ ਬਿਰਹਾ ਪੈਦਾ ਹੋ ਗਿਆ, ਭੁੱਖ ਪੈਦਾ ਹੋ ਗਈ। ਦਿਨ ਭਰ ਉਸਦੇ ਨੇਤਰ ਸੱਜਲ ਰਹੇ। ਹੁਣ ਕੁਦਰਤੀ ਗੱਲ ਹੈ, ਬਹੁਤ ਭੁੱਖਾ ਬੰਦਾ ਹੋਵੇਗਾ, ਨੇਤਰ ਕੁਮਲਾਣਗੇ, ਬਹੁਤ ਪਰਮਾਤਮਾ ਦੀ ਤੜਪ ਹੋਵੇਗੀ, ਅੱਖਾਂ ਤੇ ਰੋਣਗੀਆਂ। ਹੋ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹੇ ਵਹਿ ਚੱਲੇ ਜੀ। ਐਸੀ ਹਾਲਤ ਵੀ ਬਣਦੀ ਹੈ। ਭਾਈ ਸਾਹਿਬ ਭਾਈ ਗੁਰਦਾਸ ਨੰਦ ਲਾਲ ਦਾ ਤੇ ਇੱਕ ਬੜਾ ਕੀਮਤੀ ਵਾਕ ਹੈ। ਉਹ ਕਹਿੰਦੇ ਨੇ, ਤੂੰ ਉਮੀਦ ਦਾ ਬੂਟਾ ਲਾਇਆ ਹਿਰਦੇ ਦੀ ਧਰਤੀ ਵਿੱਚ, ਇਹਨੂੰ ਰੱਬੀ ਮਿਲਾਪ ਦਾ ਫਲ ਨਹੀਂ ਲੱਗੇਗਾ। ਨੰਦ ਲਾਲ ਕਹਿੰਦੇ ਨੇ, ਸ਼ਾਖੇ ਉਮੀਦ ਆਸ਼ਿਕ ਹਰਗਿਜ਼ ਸਮਰ ਨ ਗੀਰਤ। ਸਮਰ ਕਹਿੰਦੇ ਨੇ ਫਲ ਨੂੰ, ਸ਼ਾਖ ਦਰਖਤ ਬੂਟਾ, ਤੂੰ ਬੂਟਾ ਲਾਇਆ ਉਮੀਦ ਦਾ, ਆਸਾ ਦਾ। ਭਾਈ ਜੀ ਕਹਿੰਦੇ ਨੇ ਇਹਨੂੰ ਰੱਬੀ ਮਿਲਾਪ ਦਾ ਫਲ ਨਹੀਂ ਲੱਗੇਗਾ। ਕਿਉਂ? ਜਦ ਬੂਟਾ ਲਾਇਆ, ਅੰਦਰ ਆਸਾ ਕਰੀ ਬੈਠੇ ਹਾਂ ਗੁਰੂ ਮਿਲੇ, ਰੱਬ ਮਿਲੇ, ਮਿਲਾਪ ਕਿਉਂ ਨਹੀਂ ਹੋਵੇਗਾ? ਇਹ ਮਿਲਾਪ ਦਾ ਫਲ ਕਿਉਂ ਨਹੀਂ ਲੱਗੇਗਾ? ਸ਼ਾਖੇ ਉਮੀਦ ਆਸ਼ਿਕ ਹਰਗਿਜ਼ ਸਮਰ ਨ ਗੀਰਦ, ਅਜ਼ ਆਬ ਅਸ਼ਕ ਮੈਜਗਾਂ ਤਾ ਸਬਜ਼ ਤਰ ਨ ਬਾਸ਼ਦ। ਤੂੰ ਇਸ ਆਸਾ ਦੇ ਬੂਟੇ 'ਚ, ਇਸ ਉਮੀਦ ਦੇ ਬੂਟੇ ਦੇ 'ਚ ਪਾਣੀ ਤੇ ਪਾਇਆ ਹੀ ਨਹੀਂ, ਸਿੰਚਿਆ ਹੀ ਨਹੀਂ, ਇਹ ਹਰਾ ਭਰਾ ਕਿਸ ਤਰ੍ਹਾਂ ਹੋਵੇਗਾ? ਇਹ ਫਲੀ ਭੂਤ ਕਿਸ ਤਰ੍ਹਾਂ ਹੋਵੇਗਾ? ਤੋ ਇਹ ਜਿਹੜਾ ਉਮੀਦ ਦਾ ਬੂਟਾ ਹੈ, ਇਹਦੇ 'ਚ ਕਿਹੜਾ ਪਾਣੀ ਪਾਈਏ? ਆਸਾ ਦਾ ਬੂਟਾ।
ਅਜ਼ ਆਬ ਅਸ਼ਕ ਮੈਜਗਾਂ, ਦੋ ਪਲਕਾਂ ਵਿੱਚ ਅੱਖਾਂ ਦਾ ਜੋ ਜਲ ਹੈ, ਇਹ ਉਮੀਦ ਦੇ ਬੂਟੇ ਨੂੰ ਪਾ, ਰੱਬੀ ਮਿਲਾਪ ਦਾ ਫਲ ਲੱਗੇਗਾ, ਉਂਝ ਨਹੀਂ। ਜਿਸ ਦਿਨ ਹਿਰਦਾ ਤੜਪਦਾ ਹੈ ਤਾਂ ਫਿਰ ਤੜਪਦਾ ਹੋਇਆ ਤੇ ਅੱਖਾਂ ਰੋਂਦੀਆਂ ਨੇ। ਸ਼ੇਖ ਸਾਦੀ ਦਿਨ ਭਰ ਰੋਂਦਾ ਰਿਹਾ, ਹਿਰਦਾ ਉਸ ਦਾ ਤੜਪਦਾ ਰਿਹਾ ਖੁਦਾ ਦੇ ਮਿਲਾਪ ਲਈ। ਹੁਣ ਮਾਂ ਨੇ ਸੋਚਿਆ ਮੇਰੇ ਪੁੱਤਰ ਨੂੰ ਕੋਈ ਰੋਗ ਹੋ ਗਿਆ। ਜਿਸ ਤਰ੍ਹਾਂ ਤ੍ਰਿਪਤਾ ਜੀ ਵੈਦ ਨੂੰ ਬੁਲਾ ਲਿਆਈਆਂ ਸਨ ਬਈ ਨਾਨਕ ਨੂੰ ਪਤਾ ਨਹੀਂ ਕੀ ਹੋ ਗਿਆ। ਇਸ ਤਰ੍ਹਾਂ ਹੀ ਸ਼ੇਖ ਸਾਦੀ ਦੀ ਮਾਂ ਈਰਾਨ ਦਾ ਜਿਹੜਾ ਚੋਟੀ ਦਾ ਵੈਦ ਸੀ, ਤਬੀਬ, ਜੋ ਸ਼ਹਿਨਸ਼ਾਹੀ ਘਰਾਣੇ ਦਾ ਇਲਾਜ ਕਰਦਾ ਸੀ, ਇਹ ਮਾਂ ਉਹਨੂੰ ਬੁਲਾ ਲਿਆਈ ਵੀ ਵੇਖ ਮੇਰੇ ਪੁੱਤਰ ਨੂੰ ਕੀ ਹੋ ਗਿਆ, ਇਹ ਦਿਨ ਭਰ ਦਾ ਇਸਨੇ ਕੁਝ ਖਾਧਾ ਨਹੀਂ, ਮੇਰੇ ਨਾਲ ਗੱਲਬਾਤ ਵੀ ਨਹੀਂ ਕੀਤੀ, ਆਪਣੀ ਧੁਨ ਚ ਰਿਹਾ ਔਰ ਬਾਰ-ਬਾਰ ਰੋਂਦਾ ਰਿਹਾ, ਦੇਖ ਇਹਨੂੰ ਕੀ ਹੋ ਗਿਆ। ਕਹਿੰਦੇ ਨੇ ਉਸ ਤਬੀਬ ਨੇ ਸ਼ੇਖ ਸਾਦੀ ਦੀ ਨਬਜ਼ ਦੇਖਣੀ ਸ਼ੁਰੂ ਕੀਤੀ, ਅੱਖਾਂ ਵੇਖੀਆਂ, ਮੱਥਾ ਵੇਖਿਆ, ਤੇ ਤਬੀਬ ਮਾਂ ਨੂੰ ਕਹਿੰਦੇ ਤੇ ਠੀਕ ਹੈ, ਬਿਲਕੁਲ ਠੀਕ ਹੈ, ਨਬਜ਼ ਠੀਕ ਚੱਲ ਰਹੀ ਹੈ, ਦਿਲ ਠੀਕ ਠੀਕ ਪਿਆ ਧੜਕਦਾ ਇਸ ਦਾ, ਔਰ ਮਸਤਕ ਠੰਡਾ ਹੈ, ਠੀਕ ਹੈ, ਕੋਈ ਐਸੀ ਗੱਲ ਨਹੀਂ। ਮਾਂ ਕਹਿੰਦੀ ਹੈ ਫਿਰ ਤੂੰ ਸ਼ਹਿਨਸ਼ਾਹੀ ਤਬੀਬ ਹੁੰਦਿਆਂ ਹੋਇਆਂ ਵੀ ਅਧੂਰਾ ਹੈ। ਜਿਸ ਬੰਦੇ ਨੇ ਅੱਜ ਦਿਨ ਭਰ ਦਾ ਕੁਝ ਖਾਧਾ ਨਹੀਂ, ਔਰ ਜਿਹੜਾ ਬੰਦਾ ਦਿਨ ਭਰ ਦਾ ਬਾਰ-ਬਾਰ ਰੋ ਉੱਠਦਾ ਹੈ, ਤੜਪਦਾ ਹੈ, ਮੈਂ ਗੱਲ ਕਰਦੀ ਹਾਂ ਤੇ ਗੱਲ ਨਹੀਂ ਕਰਦਾ, ਤੇ ਤੂੰ ਕਹਿੰਦਾ ਇਹਨੂੰ ਕੁਛ ਨਹੀਂ, ਮੈਂ ਕੋਈ ਹੋਰ ਤਬੀਬ ਲੱਭ ਕੇ ਲਿਆਵਾਂ, ਤੇਰੀ ਪਕੜ 'ਚ ਗੱਲ ਨਹੀਂ ਆਈ। ਕਹਿੰਦੇ ਨੇ ਉਸ ਤਬੀਬ ਨੇ ਫਿਰ ਬਾਂਹ ਪਕੜ ਲਈ, ਮੈਂ ਫਿਰ ਦੇਖਦਾ, ਦੁਬਾਰਾ ਦੇਖਦਾ। ਉਹਨੇ ਦੋਵੇਂ ਬਾਹਾਂ ਦੇਖੀਆਂ, ਨਬਜ਼ ਠੀਕ ਚੱਲ ਰਹੀ, ਮੱਥਾ ਠੰਡਾ ਸੀ। ਸਾਰੀ ਜਾਂਚ ਪੜਤਾਲ ਕਰਨ ਤੋਂ ਬਾਅਦ ਇਹ ਤਬੀਬ ਕਹਿਣ ਲੱਗਾ, ਮਾਂ ਮੈਂ ਬਿਲਕੁਲ ਸਹੀ ਕਹਿੰਦਾ, ਇਹਨੂੰ ਕੁਝ ਵੀ ਨਹੀਂ ਹੈ। ਤੇ ਮਾਂ ਕਹਿੰਦੀ ਹੈ ਮੈਂ ਬਿਲਕੁਲ ਠੀਕ ਕਹਿੰਦੀ ਹਾਂ, ਤੂੰ ਅਧੂਰਾ ਵੈਦ ਹੈ, ਤੈਨੂੰ ਕੱਖ ਨਹੀਂ ਸਮਝ। ਤੇ ਤਬੀਬ ਕਹਿੰਦਾ ਅੱਛਾ ਮਾਂ, ਇੱਕ ਦਫਾ ਮੈਂ ਹੋਰ ਦੇਖ ਲੈਣਾ। ਜਿਉਂ ਬਾਂਹ ਪਕੜੀ ਨਾ, ਤੇ ਇਸ ਤਰ੍ਹਾਂ ਬਾਂਹ ਇਸ ਫਕੀਰ ਨੇ ਛੁਡਾਈ ਜਿਵੇਂ ਗੁਰੂ ਨਾਨਕ ਨੇ ਵੈਦ ਦੇ ਕੋਲੋਂ ਬਾਂਹ ਛੁਡਾ ਲਈ ਸੀ।
ਔਰ ਸਤਿਗੁਰਾਂ ਨੇ ਸਾਫ਼ ਕਿਹਾ, ਵੈਦ ਬੁਲਾਇਆ ਵੈਦਗੀ ਪਕੜ ਡੰਡੋਲੇ ਬਾਂਹ, ਭੋਲਾ ਵੈਦ ਨਾ ਜਾਣੀ ਕਰਗ ਕਰੇ ਜੇ ਮਾਇ। ਇਹ ਫਕੀਰ ਕਹਿੰਦਾ ਹੈ, ਅਸਰੇ ਬਾਲੀਨ ਮਨ ਬਰਖੈਜ਼ ਐ ਨਾਦਾਂ ਤਬੀਬ, ਐ ਨਾਦਾਨ ਤਬੀਬ, ਅਵਲ ਤੇ ਤੇਰੇ ਕੋਲ ਮੇਰੇ ਰੋਗ ਦੀ ਸਮਝ ਨਹੀਂ ਹੈ, ਤੂੰ ਨਹੀਂ ਸਮਝ ਸਕਦਾ ਮੈਨੂੰ ਕੀ ਬਿਮਾਰੀ। ਹਾਂ ਹੈ ਰੋਗ, ਮੈਂ ਕਬੂਲ ਕਰਦਾ ਹੈ ਰੋਗ, ਪਰ ਮੇਰੇ ਰੋਗ ਦੀ ਤੈਨੂੰ ਸਮਝ ਨਹੀਂ, ਤੇ ਜੇ ਕਿਧਰੇ ਸਮਝ ਆ ਜਾਏ ਤੇ ਉਹਦੀ ਤੇਰੇ ਕੋਲ ਦਵਾਈ ਕੋਈ ਨਹੀਂ, ਤੇਰੇ ਕੋਲ ਔਸ਼ਧੀ ਕੋਈ ਨਹੀਂ। ਉਹ ਤਬੀਬ ਕਹਿਣ ਲੱਗਾ, ਦੱਸ ਕਿਹੜਾ ਰੋਗ ਹੈ ਤੈਨੂੰ, ਮੇਰੇ ਕੋਲ ਤੇ ਉਹ ਗੋਲੀਆਂ ਨੇ, ਉਹ ਔਸ਼ਧੀਆਂ ਨੇ, ਇੱਕ ਦਫਾ ਤੇ ਮੈਂ ਮੁਰਦੇ 'ਚ ਵੀ ਜਾਨ ਪਾ ਦੇਣਾ, ਕੀ ਤਕਲੀਫ ਹੈ ਤੈਨੂੰ? ਸ਼ੇਖ ਸਾਦੀ ਦੱਸਦੇ ਨੇ, ਅਸਰੇ ਬਾਲੀਨ ਮਨ ਬਰਖੈਜ਼ ਐ ਨਾਦਾਂ ਤਬੀਬ, ਦਰਦ ਮੰਦਾਂ ਇਸ਼ਕ ਰਾ ਦਾਰੂ ਬਜੁਜ਼ ਦੀਦਾਰੇ ਨੇਸਤ। ਦਰਦ ਦੇ ਮਾਰਿਆਂ ਹੋਇਆਂ ਦਾ, ਬਿਰਹੇ ਦੇ ਮਾਰਿਆਂ ਹੋਇਆਂ ਦਾ ਦਾਰੂ ਹੁੰਦਾ ਹੈ ਖੁਦਾ ਦਾ ਦੀਦਾਰ, ਜੇ ਕਰਾ ਸਕਦਾ ਤੇ ਕਰਾ ਦੇ, ਹੋਰ ਕੁਝ ਨਹੀਂ ਚਾਹੀਦਾ। ਹਿਰਦਾ ਅੱਜ ਸਵੇਰੇ ਦਾ ਤੜਪ ਰਿਹਾ, ਹੋਰ ਕੁਝ ਨਹੀਂ ਚਾਹੀਦਾ। ਅਸਰੇ ਬਾਲੀਨ ਮਨ ਬਰਖੈਜ਼ ਐ ਨਾਦਾਂ ਤਬੀਬ, ਦਰਦਮੰਦਾਂ ਇਸ਼ਕ ਰਾ ਦਾਰੂ ਬਜੁਜ਼ ਦੀਦਾਰੇ ਨੇਸਤ। ਬਹੁਤਾ ਨਾ ਲਮਕਾਈਏ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਨੇ ਅੱਜ ਦੇ ਇਸ ਪਾਵਨ ਪਵਿੱਤਰ ਵਾਕ ਦੇ ਵਿੱਚ ਉਸੇ ਹੀ ਭੁੱਖ ਦਾ ਜ਼ਿਕਰ ਕੀਤਾ ਹੈ, ਉਸੇ ਹੀ ਪਿਆਸ ਦਾ ਜ਼ਿਕਰ ਕੀਤਾ ਹੈ ਜੋ ਸਤਸੰਗ ਕਰਦਿਆਂ ਕਰਦਿਆਂ, ਜਪਦਿਆਂ ਜਪਦਿਆਂ ਅਭਿਆਸੀ ਦੇ ਅੰਦਰ ਪੈਦਾ ਹੋ ਜਾਂਦੀ ਹੈ ਔਰ ਸਤਸੰਗੀ ਦਾ ਮਨ ਪ੍ਰਭੂ ਮਿਲਾਪ ਲਈ ਤੜਪ ਉੱਠਦਾ ਹੈ। ਸਿਲਸਿਲਾਵਾਰ ਪੰਕਤੀਆਂ ਆਪ ਸਰਵਨ ਕਰੋ। ਹਾਂਜੀ।
ਧਨਾਸਰੀ ਮਹੱਲਾ ਚੌਥਾ। ਹਰ ਹਰ ਬੂੰਦ ਭਏ ਹਰ ਸੁਆਮੀ, ਹਮ ਚਾਤ੍ਰਿਕ ਬਿਲ ਬਿਲ ਲਾਤੀ।
ਹੇ ਪਰਿਪੂਰਨ ਪ੍ਰਮਾਤਮਾ, ਮੈਂ ਤੇ ਚਾਤ੍ਰਿਕ ਦੀ ਤਰ੍ਹਾਂ ਤੜਪਦਾ ਪਿਆ, ਮੇਰੀ ਆਤਮਾ ਤੜਪ ਰਹੀ ਹੈ ਤੇਰੇ ਨਾਮ ਦੀ ਬੂੰਦ ਲਈ ਚਾਹੀਦੀ ਹੈ। ਕਹਿੰਦੇ ਨੇ ਪਪੀਆ ਬਿਨਾਂ ਸੁਆਂਤੀ ਬੂੰਦ ਤੋਂ ਤ੍ਰਿਪਤ ਨਹੀਂ ਆਉਂਦਾ। ਭਾਵੇਂ ਸਰੋਵਰ ਪਾਣੀ ਦੇ ਭਰੇ ਪੈਣ, ਦਰਿਆ ਪਾਣੀ ਦੇ ਚਲਦੇ ਪਏ ਨੇ, ਪਰ ਉਹਨੂੰ ਸੁਆਂਤੀ ਨਛੱਤਰ ਦੀ ਬੂੰਦ ਜੋ ਹੈ ਚਾਹੀਦੀ ਹੈ। ਭਾਵੇਂ ਕਿਤਨੀ ਧਨ ਸੰਪਦਾ ਔਰ ਪਰਿਵਾਰ ਸਾਰੇ ਸੁੱਖ ਹੋਵਨ, ਪਰ ਪ੍ਰਭੂ ਪਿਆਸੇ ਬੰਦੇ ਨੂੰ ਤੇ ਪ੍ਰਮਾਤਮਾ ਦੇ ਨਾਮ ਦਾ ਰਸ ਚਾਹੀਦਾ ਹੈ। ਤੋ ਸਾਹਿਬ ਕਹਿੰਦੇ ਮੈਂ ਤੇ ਇੰਜ ਤੜਪ ਰਿਹਾ ਏ ਪ੍ਰਭੂ, ਜਿਵੇਂ ਪਪੀਆ ਸੁਆਂਤੀ ਬੂੰਦ ਲਈ ਤੜਪਦਾ ਹੈ। ਹਾਂਜੀ।
ਹਰ ਹਰ ਕਿਰਪਾ ਕਰੋ ਪ੍ਰਭ ਆਪਣੀ, ਮੁਖ ਦੇਵ ਹਰ ਨਿਮਖਾਤੀ।
ਕਹਿੰਦੇ ਨੇ ਪਪੀਆ ਇੰਜ ਉੱਪਰ ਮੂੰਹ ਕਰਦਾ ਉੱਡਦਾ ਹੋਇਆ ਤੇ ਉੱਪਰੋਂ ਕਦੀ ਸਵੰਤੀ ਨਛੱਤਰ ਦੀ ਬੂੰਦ ਗਿਰ ਪਏ ਤੇ ਉਹਦੇ ਮੂੰਹ 'ਚ ਪੈ ਜਾਂਦੀ ਹੈ, ਤ੍ਰਿਪਤ ਹੋ ਜਾਂਦਾ ਹੈ, ਸੰਤੁਸ਼ਟ ਹੋ ਜਾਂਦਾ ਹੈ। ਸਤਿਗੁਰੂ ਕਹਿੰਦੇ ਨੇ ਹੇ ਪ੍ਰਭੂ ਰਹਿਮਤ ਕਰ, ਬਖਸ਼ਿਸ਼ ਕਰ, ਆਪਣੇ ਨਾਮ ਦੀ ਬੂੰਦ ਮੇਰੇ ਮੂੰਹ ਦੇ ਚ ਪਾ। ਹਿਰਦਾ ਤੜਪ ਉੱਠਿਆ, ਹਿਰਦਾ ਵਿਆਕੁਲ ਹੋ ਗਿਆ। ਹਾਂ ਜੀ,
ਹਰ ਬਿਨ ਰਹਿ ਨਾ ਸਕੋ ਇਕ ਰਾਤੀ।
ਮੈਂ ਤੇ ਇੱਕ ਰਾਤ ਇੱਕ ਰੱਤੀ ਭਰ ਵੀ ਹੇ ਪ੍ਰਭੂ ਤੈਥੋਂ ਬਿਨਾਂ ਨਹੀਂ ਰਹਿ ਸਕਦਾ, ਤੇਰਾ ਮਿਲਾਪ ਚਾਹੀਦਾ ਹੈ। ਇੱਕ ਨਿਮਖ ਵਾਸਤੇ ਵੀ ਤੈਥੋਂ ਬਿਨਾਂ ਜੀਵਣਾ ਔਖਾ ਹੈ, ਕਠਿਨ ਹੈ। ਹਾਂ ਜੀ,
ਜਿਉ ਬਿਨ ਅਮਲ ਅਮਲੀ ਮਰ ਜਾਈ ਹੈ, ਤਿਉ ਹਰ ਬਿਨ ਹਮ ਮਰ ਜਾਤੀ।
ਜਿਵੇਂ ਅਫੀਮ ਦਾ ਅਮਲੀ ਅਗਰ ਉਸ ਨੂੰ ਅਮਲ ਨਾ ਮਿਲੇ ਤਾਂ ਡਿੱਗਦਾ ਹੈ, ਗਿਰਦਾ ਹੈ। ਇਹ ਬਹੁਤ ਭੈੜਾ ਅਮਲ ਹੈ। ਜਿਸ ਨੂੰ ਅਫੀਮ ਲੱਗ ਗਈ ਹੈ, ਅਗਰ ਵਕਤ ਸਿਰ ਨਾ ਮਿਲੇ, ਇਧਰ ਡਿੱਗਦਾ ਹੈ, ਉਧਰ ਡਿੱਗਦਾ ਹੈ, ਉੱਠਿਆ ਨਹੀਂ ਜਾਂਦਾ, ਤੜਪਦਾ ਹੈ ਬਈ ਅਫੀਮ ਚਾਹੀਦੀ ਹੈ। ਜਿਸ ਤਰ੍ਹਾਂ ਇੱਕ ਅਮਲੀ ਬੰਦਾ, ਉਹਦੇ ਲਈ ਅਮਲ ਤੋਂ ਬਿਨਾਂ ਰਹਿਣਾ ਔਖਾ ਹੈ, ਹੇ ਪ੍ਰਭੂ ਨੂੰ ਤੇਰੇ ਨਾਮ ਦਾ ਐਸਾ ਅਮਲ ਚੜਿਆ ਹੈ, ਇਸ ਤੋਂ ਬਿਨਾਂ ਰਹਿਣਾ ਬੜਾ ਔਖਾ ਹੈ, ਤੇਰੇ ਨਾਮ ਦੀ ਬੂੰਦ ਚਾਹੀਦੀ ਹੈ। ਹਾਂਜੀ,
ਰਹਾਉ। ਤੁਮ ਹਰ ਸਰਵਰ ਅਤਿ ਅਗਾਹ, ਹਮ ਲੈ ਨ ਸਕੈ ਅੰਤ ਮਾਤੀ।
ਹੇ ਪਰਿਪੂਰਨ ਪ੍ਰਮਾਤਮਾ, ਤੂੰ ਤੇ ਗੁਣਾਂ ਦਾ ਮਹਾਨ ਸਾਗਰ ਹੈ, ਤੇਰਾ ਅੰਤ ਅਸੀਂ ਕਿੱਥੋਂ ਪਾਣਾ ਹੈ? ਇੱਕ ਬੂੰਦ ਹੀ ਦੇ ਦੇ, ਸਾਰੇ ਦਾ ਸਾਰਾ ਨਹੀਂ, ਇਹ ਤੇ ਅੰਤ ਵੀ ਨਹੀਂ ਪਾਇਆ ਜਾ ਸਕਦਾ, ਸਾਰੇ ਦਾ ਸਾਰਾ ਸਮਝਿਆ ਵੀ ਨਹੀਂ ਜਾ ਸਕਦਾ। ਹੇ ਪ੍ਰਭੂ ਤੂੰ ਇਤਨਾ ਮਹਾਨ ਹੈ, ਅਸੀਂ ਤੇਰਾ ਅੰਤ ਕਿੱਥੇ ਪਾ ਸਕਦੇ ਹਾਂ? ਇੱਕ ਨਿਮਖ ਮਾਤਰ ਬੂੰਦ ਮੂੰਹ 'ਚ ਪੈਣੀ ਚਾਹੀਦੀ। ਹਾਂ ਜੀ,
ਤੂੰ ਪਰੈ ਪਰੈ ਅਪਰੰਪਰ ਸੁਆਮੀ, ਮਿਤ ਜਾਨੋ ਆਪਨ ਗਾਤੀ।
ਗਾਤੀ, ਗਾਤ ਕਹਿੰਦੇ ਨੇ ਬਸਤਰ ਨੂੰ। ਤੇਰਾ ਚੋਲਾ ਕਿੰਨਾ ਕੁ ਵੱਡਾ ਹੈ, ਤੇਰੇ ਬਸਤਰ ਕਿੰਨੇ ਕੁ ਵੱਡੇ ਨੇ, ਕੋਈ ਨਾ ਜਾਣੇ ਤੇਰਾ ਕੇਤਾ ਕੇਵਡ ਚੀਰਾ। ਚੀਰਾ ਚੋਲਾ, ਤੇਰਾ ਚੋਲਾ ਕਿੰਨਾ ਕੁ ਵੱਡਾ ਹੈ, ਅਸੀਂ ਕਿਸ ਤਰ੍ਹਾਂ ਜਾਣੀਏ? ਤੂੰ ਇੰਦਰੀਆਂ ਦੀ ਪਹੁੰਚ ਤੋਂ ਪਰੇ, ਮਨ ਦੀ ਗਮਤਾ ਤੋਂ ਪਰੇ, ਮਨ ਦੀ ਸੋਚ ਤੋਂ ਪਰੇ, ਹੱਥਾਂ ਦੀ ਪਕੜ ਤੋਂ ਜੋ ਹੈ ਪਰੇ, ਅਪਰੰਪਰ ਹੈ। ਹੇ ਪਰਿਪੂਰਨ ਪਰਮਾਤਮਾ, ਅਸੀਂ ਕਿਵੇਂ ਅੰਤ ਲਾਈਏ ਤੇਰਾ ਚੋਲਾ ਕਿੰਨਾ ਕੁ ਵੱਡਾ ਹੈ, ਤੂੰ ਕਿਤਨਾ ਕੁ ਮਹਾਨ ਹੈ। ਤਾਂ ਮੈਂ ਅਕਸਰ ਅਰਜ਼ ਕਰਦਾ ਹੁੰਦਾ, ਵਸਤੂ ਨੂੰ ਸਮਝਣ ਦੇ ਪੈਮਾਨੇ ਬੰਦੇ ਕੋਲ ਤਿੰਨ ਨੇ: ਤੋਲ ਲੈਣਾ, ਨਾਪ ਲੈਣਾ, ਗਿਣ ਲੈਣਾ। ਹੇ ਪ੍ਰਭੂ, ਨਾ ਤੂੰ ਨਾਪ ਦੇ ਚ ਆਉਂਦਾ, ਨਾ ਤੂੰ ਤੋਲ ਦੇ ਚ ਆਉਂਦਾ, ਨਾ ਤੇਰੇ ਗੁਣ ਜੋ ਹੈ ਗਿਣਤੀ ਦੇ ਚ ਆਉਂਦੇ ਨੇ। ਅਸੀਂ ਕਿਸ ਤਰ੍ਹਾਂ ਜੋ ਹੈ ਤੇਰਾ ਅੰਤ ਪਾ ਸਕੀਏ? ਹਾਂਜੀ,
ਹਰ ਕੇ ਸੰਤ ਜਨਾ ਹਰ ਜਪਿਓ, ਗੁਰ ਰੰਗ ਚਲੋ ਲੈ ਰਾਤੀ।
ਬਸ ਹਰੀ ਦੇ ਸੰਤ ਤੇ ਉਸ ਪਰਿਪੂਰਨ ਪਰਮਾਤਮਾ ਦਾ ਨਾਮ ਜਪਦੇ ਨੇ ਤੇ ਜਪਦਿਆਂ ਜਪਦਿਆਂ ਇੱਕ ਦਿਨ ਗੂੜੇ ਰੰਗ ਦੇ ਚ ਰੰਗੇ ਜਾਂਦੇ ਨੇ। ਹਾਂਜੀ,
ਹਰ ਹਰ ਭਗਤ ਬਨੀਅਤ ਸੋਭਾ, ਹਰ ਜਪਿਓ ਊਤਮ ਪਾਤੀ।
ਜਿਨ੍ਹਾਂ ਭਗਤਾਂ ਨੇ ਹੇ ਪਰਿਪੂਰਨ ਪਰਮਾਤਮਾ ਨਾਮ ਜਪਿਆ, ਉੱਤਮ ਭਗਤੀ ਜੋ ਹੈ ਕੀਤੀ ਹੈ, ਉਹਨਾਂ ਨੂੰ ਉੱਤਮ ਪਤ ਮਿਲੀ ਹੈ, ਭਾਵ ਉੱਚੀ ਇੱਜ਼ਤ ਮਿਲੀ ਹੈ, ਉੱਚੀ ਇੱਜ਼ਤ ਉਹਨਾਂ ਦੀ ਝੋਲੀ 'ਚ ਪਈ ਹੈ। ਹਾਂਜੀ।
ਆਪੇ ਠਾਕੁਰ ਆਪੇ ਸੇਵਕ, ਆਪ ਬਨਾਵੈ ਭਾਤੀ।
ਤੇ ਜਪਦਿਆਂ ਜਪਦਿਆਂ ਜਦੋਂ ਸਿਖਰ ਤੇ ਪਹੁੰਚਦੇ ਨੇ ਤੇ ਉਹਨਾਂ ਨੂੰ ਸਮਝ ਪੈਂਦੀ ਹੈ, ਉਹ ਆਪ ਹੀ ਮਾਲਕ ਹੈ, ਆਪ ਹੀ ਸੇਵਕ ਹੈ, ਸਭ ਕੁਝ ਆਪ ਹੀ ਆਪ ਹੈ, ਉਸ ਦਾ ਆਪਣਾ ਹੀ ਜੋ ਹੈ ਇਹ ਪਸਾਰਾ ਹੈ। ਇਹ ਵੱਖ-ਵੱਖ ਠਾਕੁਰ ਤੇ ਸੇਵਕ ਦੀ ਭਾਂਤ ਇਹ ਜੋ ਹੈ ਭੇਦ, ਇਹ ਵੀ ਪਰਿਪੂਰਨ ਪਰਮਾਤਮਾ ਆਪ ਪਾਉਂਦਾ ਹੈ। ਹਾਂਜੀ।
ਨਾਨਕ ਜਨ ਤੁਮਰੀ ਸਰਣਾਈ, ਹਰਿ ਰਾਖੋ ਲਾਜ ਭਗਾਤੀ।
ਧੰਨ ਗੁਰੂ ਰਾਮਦਾਸ ਜੀ ਮਹਾਰਾਜ ਫਰਮਾਨ ਕਰਦੇ ਨੇ, ਹੇ ਪਰਿਪੂਰਨ ਪਰਮਾਤਮਾ, ਮੈਂ ਤੇਰੇ ਸ਼ਰਨ ਹਾਂ, ਤੂੰ ਆਪਣੇ ਭਗਤਾਂ ਦੀ ਲੱਜਾ ਰੱਖ, ਆਪਣੇ ਭਗਤਾਂ ਦੀ ਪੈਜ ਰੱਖ ਔਰ ਆਪਣੇ ਨਾਮ ਦੀ ਬੂੰਦ ਮੁਖ ਦੇ ਜੋ ਹੈ ਪਾ। ਇਤਨੇ ਵਿਚਾਰਾਂ ਨੂੰ ਪ੍ਰਵਾਨ ਕਰਨਾ, ਸਤਿਗੁਰ ਰਹਿਮਤ ਕਰਨ। ਸਤਸੰਗ ਕਰਦਿਆਂ, ਕਥਾ ਕੀਰਤਨ ਸੁਣਦਿਆਂ ਹਿਰਦੇ ਦੇ ਤੜਪ ਪੈਦਾ ਹੋ ਜਾਏ, ਭੁੱਖ ਪੈਦਾ ਹੋ ਜਾਏ, ਪਿਆਸ ਪੈਦਾ ਹੋ ਜਾਏ, ਤੇ ਇਸ ਤਰ੍ਹਾਂ ਪ੍ਰਮਾਤਮਾ ਦੀ ਤੜਪ ਕਰੀਏ, ਮੰਗ ਕਰੀਏ, ਜਿਸ ਤਰ੍ਹਾਂ ਪਪੀਹਾ ਸਵੰਤੀ ਬੂੰਦ ਦੀ ਮੰਗ ਕਰਦਾ ਹੈ। ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਬੇਸੁਮਾਰ ਅਥਾਹ ਅਗੰਤ ਅਤੋਲੈ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਰਮ ਦੀ ਸਾਧਨਾ ਮਨ ਦੀ ਸਾਧਨਾ ਹੈ, ਔਰ ਮਨ ਦੀ ਸਾਧਨਾ ਮਨ ਦੀ ਮ੍ਰਿਤੂ ਹੈ, ਮਨ ਨੂੰ ਮਾਰਨਾ ਹੈ। ਔਰ ਜੈਸੇ ਮਨ ਖਤਮ ਹੁੰਦਾ ਹੈ, ਪਰਮ ਪ੍ਰਕਾਸ਼ ਦੇ ਤਲ ਤੇ ਮਨੁੱਖ ਜੀਵੰਦਾ ਹੈ, ਉਸ ਨੂੰ ਕਹਿੰਦੇ ਨੇ ਇਸ ਦੀ ਅਧਿਆਤਮਿਕ ਜ਼ਿੰਦਗੀ ਹੈ। ਮਨ ਨਾਲ ਜੋ ਸੰਘਰਸ਼ ਹੈ, ਉਹ ਮੂਲ ਸਮੱਸਿਆਵਾਂ ਚਾਰ ਨੇ। ਪ੍ਰਥਮ, ਮਨ ਮੈਲਾ ਹੈ। ਕਿਸ ਕਰਕੇ? ਪਾਪ ਕਰਕੇ। ਸਾਹਿਬ ਆਪ ਕਹਿੰਦੇ ਨੇ, ਭਰੀਏ ਮਤ ਪਾਪਾਂ ਕੇ ਸੰਗ। ਪਾਪ ਸ਼ਬਦ ਪਾਪ ਹੈ, ਜਿਸ ਕਰਮ ਤੋਂ ਦੂਸਰੇ ਨੂੰ ਚੋਟ ਪਹੁੰਚੇ, ਬਸ ਇਹੀ ਪਾਪ ਹੈ। ਇਸ ਨਾਲ ਮਨ ਮੈਲਾ ਹੁੰਦਾ ਹੈ। ਪਾਪ ਮਨ ਦੀ ਮੈਲ ਹੈ। ਦੂਸਰਾ, ਮਨ ਚੁੱਪ ਨਹੀਂ ਕਰਦਾ, ਹਰ ਵਕਤ ਬੋਲਦਾ ਰਹਿੰਦਾ ਹੈ।
ਦੋ ਬੰਦੇ ਬੈਠੇ ਹੋਣ ਤੇ ਦੋਵੇਂ ਇਕੱਠੇ ਹੀ ਬੋਲਣਾ ਸ਼ੁਰੂ ਕਰ ਦੇਣ ਤਾਂ ਮੇਰੇ ਖਿਆਲ ਇੱਕ ਦੂਜੇ ਦੀ ਗੱਲ ਸੁਣੀ ਨਹੀਂ ਜਾਏਗੀ। ਜ਼ਬਾਨ ਗੁਰਬਾਣੀ ਦਾ ਪਾਠ ਕਰ ਰਹੀ ਹੋਵੇ ਤੇ ਮਨ ਕੁਛ ਹੋਰ ਬੋਲੇ, ਐਸਾ ਹੀ ਹੁੰਦਾ ਹੈ। ਰਸਨਾ ਵਾਹਿਗੁਰੂ ਵਾਹਿਗੁਰੂ ਜਪ ਰਹੀ ਹੋਵੇ, ਮਨ ਕੁਛ ਹੋਰ ਜਪੇ, ਤਾਂ ਦੋ ਇਕੱਠੇ ਪਏ ਬੋਲ ਦੇਣ ਨਾ, ਤਨ ਕੁਛ ਹੋਰ ਪਿਆ ਬੋਲਦਾ ਹੈ, ਮਨ ਕੁਛ ਹੋਰ ਪਿਆ ਬੋਲਦਾ ਹੈ, ਤਾਂ ਫਿਰ ਪੱਲੇ ਕੁਛ ਨਹੀਂ ਪੈਂਦਾ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਬਹੁਤ ਸਾਰੇ ਬੋਲ ਤੂੰ ਮਨ ਕਰਕੇ ਬੋਲਦਾ ਹੈ, ਗਾਲ ਕੱਢਣੀ ਹੈ, ਮਿਥਿਆ ਬੋਲਣਾ ਹੈ, ਝੂਠ ਬੋਲਣਾ ਹੈ, ਫਰੇਬ ਬੋਲਣਾ ਹੈ, ਪਰ ਜਦ ਗੁਰੂ ਦੇ ਬੋਲ ਬੋਲਣੇ ਨੇ, ਐ ਮਨ ਤੂੰ ਮਨ ਕਰਕੇ ਨਹੀਂ ਬੋਲਦਾ, ਆਪਣੇ ਵਿੱਚੋਂ ਨਹੀਂ ਬੋਲਦਾ। ਮਨ ਕਰ ਕਭੂ ਨਾ ਹਰ ਗੁਣ ਗਾਇਓ, ਵਿਖਿਆ ਸਕਤ ਰਹੋ ਨਿਸਬਾਸਰ, ਕੀਨੋ ਆਪਣੋ ਭਾਇਓ। ਇੱਕ ਗਾਥਾ ਚੇਤੇ ਆਈ, ਸੂਰਜ ਪ੍ਰਕਾਸ਼ ਦੇ ਵਿੱਚ ਲਿਖੀ ਹੋਈ ਹੈ। ਜਦ ਪਿਤਾ ਕਲਿਆਣ ਦਾਸ ਜੀ, ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬਜ਼ੁਰਗਵਾਰ ਪਿਤਾ ਕਾਲੂ ਜੀ ਬਜ਼ੁਰਗ ਹੋ ਗਏ, ਤੋ ਇੱਕ ਦਿਨ ਆਪਣੇ ਪੁੱਤਰ ਨਾਨਕ ਜੀ ਦੇ ਅੱਗੋਂ ਹੱਥ ਜੋੜ ਕੇ ਖੜੇ ਹੋ ਗਏ। ਕਹਿਣ ਲੱਗੇ, ਅੱਜ ਤੋਂ ਮੈਂ ਇਸ ਪਿਓ ਤੇ ਪੁੱਤਰ ਦੇ ਰਿਸ਼ਤੇ ਨੂੰ ਛੋੜਿਆ, ਤੂੰ ਮੇਰਾ ਗੁਰੂ, ਮੈਂ ਤੇਰਾ ਸ਼ਿਸ਼। ਤੂੰ ਜਗਤ ਦਾ ਕਲਿਆਣ ਕੀਤਾ ਹੈ, ਬੜਿਆਂ ਬੜਿਆਂ ਨੂੰ ਗਿਆਨ ਦਿੱਤਾ ਹੈ, ਤੇਰੀ ਸੰਗਤ ਕਰਕੇ ਬੜਿਆਂ ਨੂੰ ਸ਼ਾਂਤੀ ਮਿਲੀ ਹੈ, ਸਕੂਨ ਮਿਲਿਆ ਹੈ। ਮੈਂ ਸਰੀਰਕ ਤਲ ਤੇ ਤੇਰਾ ਪਿਤਾ ਵਾਂਝਾ ਰਹਿ ਜਾਵਾਂ, ਆਖਰੀ ਉਮਰ ਹੈ ਮੇਰੀ, ਔਰ ਇਤਿਹਾਸ ਦੇ ਵਿੱਚ, ਦੁਨੀਆ ਦੇ ਵਿੱਚ ਤੇਰਾ ਪਿਤਾ ਕਹਿਲਾਣ ਦਾ ਮੈਨੂੰ ਹੱਕ ਮਿਲਿਆ ਕੁਦਰਤ ਵੱਲੋਂ, ਤੇ ਆਖਰ ਮੈਨੂੰ ਵੀ ਕੋਈ ਸੂਝ ਦੇ, ਸਮਝ ਦੇ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਿਸ ਢੰਗ ਨਾਲ ਸਮਝਾਇਆ ਹੈ, ਉਹ ਇਹ ਐ ਪਿਤਾ, ਦੋ ਬਰਤਨ ਹੋਵਨ, ਇੱਕ ਬਰਤਨ ਵਿੱਚ ਗੰਦਾ ਪਾਣੀ ਬਦਬੂਦਾਰ, ਦੂਜੇ ਜੋ ਹੈ ਭਾਂਡੇ ਵਿੱਚ ਬਿਲਕੁਲ ਸਾਫ਼ ਜਲ, ਨਿਰਮਲ ਜਲ। ਤੇ ਸਤਿਗੁਰੂ ਕਹਿੰਦੇ ਮੇਰੇ ਹੱਥ ਦੇ ਵਿੱਚ ਬਰਫ਼ ਦਾ ਡਲਾ ਹੋਵੇ ਤੇ ਬਰਫ਼ ਦਾ ਕੰਮ ਹੈ ਪਿਘਲਣਾ। ਤੇ ਸਤਿਗੁਰੂ ਉੱਥੇ ਕਹਿੰਦੇ ਨੇ ਮੈਂ ਇਸ ਬਰਫ਼ ਦੇ ਟੁਕੜੇ ਨੂੰ ਉਸ ਗੰਦੇ ਪਾਣੀ ਦੇ ਵਿੱਚ ਪਾ ਦੇਵਾਂ, ਉਸ ਭਾਂਡੇ ਦੇ ਜਿਸ ਦੇ ਵਿੱਚ ਪਾਣੀ ਗੰਦਾ ਪਿਆ ਹੈ, ਤਾਂ ਉਹ ਨਿਰਮਲ ਬਰਫ਼ ਦਾ ਟੁਕੜਾ ਵੀ ਪਿਘਲ ਪਿਘਲ ਕੇ ਗੰਦਾ ਪਾਣੀ ਹੋ ਜਾਏਗਾ, ਜੋ ਕਿਸੇ ਕੰਮ ਨਹੀਂ ਆਏਗਾ।
ਉਹ ਜੋ ਨਿਰਮਲ ਪਾਣੀ ਹੈ, ਸਾਫ਼ ਹੈ, ਸੁਥਰਾ ਹੈ, ਸੁਗੰਧੀ ਵੀ ਆ ਰਹੀ ਹੈ, ਮਹਿਕ ਵੀ ਆ ਰਹੀ ਹੈ, ਇਹ ਬਰਫ਼ ਦਾ ਟੁਕੜਾ ਮੈਂ ਉਸ ਦੇ ਚ ਪਾ ਦਿਆਂ ਤਾਂ ਪਿਘਲ ਪਿਘਲ ਕੇ ਇਸੇ ਨੇ ਪਵਿੱਤਰ ਪਾਣੀ ਤੇ ਸੁਗੰਧਰ ਪਾਣੀ ਦਾ ਰੂਪ ਹੋ ਜਾਣਾ ਹੈ। ਮਨ ਦਾ ਸੁਭਾਅ ਪਿਘਲਣਾ ਹੈ, ਇਹਦੇ ਚੋਂ ਫੁਰਨੇ ਨਿਕਲਦੇ ਨੇ ਹਰ ਵਕਤ, ਹਰ ਵਕਤ, ਹਰ ਥਾਂ ਦਾ ਇਸ ਦੇ ਉੱਤੇ ਪ੍ਰਭਾਵ ਪੈਂਦਾ ਹੈ ਔਰ ਇਹ ਪਿਘਲਦਾ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੇ ਪਿਤਾ ਨੂੰ ਸਮਝਾਉਂਦੇ ਹੋਏ ਕਹਿੰਦੇ ਨੇ, ਇਸੇ ਹੀ ਮਨ ਨੂੰ ਸ਼ਬਦ ਦੇ ਵਿੱਚ ਪਾ ਦਈਏ, ਗੁਰੂ ਦੇ ਸ਼ਬਦ ਦੇ ਵਿੱਚ, ਗੁਰੂ ਦੇ ਮੰਤਰ ਦੇ ਵਿੱਚ, ਪਿਘਲ ਪਿਘਲ ਕੇ ਇਹੀ ਪ੍ਰਮਾਤਮਾ ਦਾ ਰੂਪ ਹੋ ਜਾਂਦਾ ਹੈ, ਉਸੇ ਮੰਤਰ ਦਾ ਰੂਪ ਹੋ ਜਾਂਦਾ ਹੈ। ਉਹ ਮੰਤਰ ਆਪਣੇ ਆਪ ਉਸ ਦੇ ਅੰਦਰ ਚੱਲਣ ਲੱਗ ਪੈਂਦਾ ਹੈ। ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ ਆਵਾਂ। ਔਰ ਇਸੇ ਹੀ ਮਨ ਨੂੰ ਪਾ ਦਈਏ ਸੰਸਾਰ ਦੇ ਵਿੱਚ, ਤਾਂ ਪਿਘਲ ਪਿਘਲ ਕੇ ਇਹੀ ਪਦਾਰਥਾਂ ਦਾ ਰੂਪ ਹੋ ਜਾਂਦਾ ਹੈ, ਜੜ ਹੋ ਜਾਂਦਾ ਹੈ। ਇਸ ਤਰ੍ਹਾਂ ਦਾ ਉਪਦੇਸ਼ ਤੇ ਸੰਦੇਸ਼ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਪਿਤਾ ਕਲਿਆਣ ਦਾਸ ਜੀ ਪ੍ਰਤੀ ਰੱਖਿਆ। ਮਨ ਨੂੰ ਜ਼ਿਆਦਾ ਪਿਘਲਾਓ ਸ਼ਬਦ ਦੇ ਵਿੱਚ, ਮਨ ਨੂੰ ਜ਼ਿਆਦਾ ਪਿਘਲਾਓ ਬਾਣੀ ਦੇ ਵਿੱਚ, ਸੰਗਤ ਦੇ ਵਿੱਚ। ਇਹ ਸੰਦੇਸ਼ ਸੀ, ਇਹ ਉਪਦੇਸ਼ ਸੀ। ਮਨ ਨੇ ਤੇ ਪਿਘਲਣਾ ਹੈ, ਹਰ ਵਕਤ ਪਿਘਲਣਾ ਹੈ। ਤੋ ਪ੍ਰਥਮ ਮਨ ਮੈਲਾ, ਦੂਸਰਾ ਮਨ ਚੁੱਪ ਨਹੀਂ ਕਰਦਾ। ਰਸਨਾ ਵਾਹਿਗੁਰੂ ਵਾਹਿਗੁਰੂ ਜਪੇ, ਮਨ ਕੁਝ ਹੋਰ ਜਪਦਾ ਹੈ। ਜ਼ਬਾਨ ਬਾਣੀ ਪੜ੍ਹੇ, ਮਨ ਕੁਝ ਹੋਰ ਪੜ੍ਹਦਾ ਹੈ। ਤੇ ਦੋ ਇਕੱਠੇ ਬੋਲਣ, ਰਸਨਾ ਕੁਝ ਹੋਰ ਆਖੇ, ਮਨ ਕੁਝ ਹੋਰ ਆਖੇ, ਤਾਂ ਫਿਰ ਕੁਝ ਵੀ ਪੱਲੇ ਨਹੀਂ ਪੈਂਦਾ। ਇਸ ਤਰ੍ਹਾਂ ਹੀ ਹੁੰਦਾ ਹੈ। ਤੁਸੀਂ ਦੇਖਿਆ ਹੋਣਾ, ਪਾਠ ਕਰਨ ਜਦ ਕਦੀ ਬੈਠਦੇ ਨੇ, ਸਿਰਫ ਜ਼ਬਾਨ ਕਰ ਰਹੀ ਹੁੰਦੀ ਹੈ, ਕੰਠ ਕਰ ਰਿਹਾ ਹੁੰਦਾ, ਮਨ ਨਹੀਂ ਕਰਦਾ। ਉਹ ਤੇ ਕੁਝ ਹੋਰ ਬੋਲ ਪਿਆ ਬੋਲਦਾ, ਉਹ ਆਪਣੇ ਬੋਲ ਪਿਆ।